ਡਿਸਟ੍ਰਿਕਟਸ ਦੇ ਵਿੱਚ ਆ ਵੱਡੀ ਸੰਪਰਕ ਦੀ ਮੀਟਿੰਗ ਸੀਗੀ, ਬਾਕੀ ਡਿਸਟ੍ਰਿਕਟਸ ਦੇ ਵਿੱਚ ਵੀ ਸੰਪਰਕ ਦੀ ਮੀਟਿੰਗ ਰੱਖੀ ਗਈ ਹੈ। ਤੇ ਤੁਸੀਂ ਸਾਰਿਆਂ ਨੂੰ ਪਤਾ ਹੈਗਾ ਕਿ ਪੰਜਾਬ ਸਰਕਾਰ ਨੇ ਇੱਕ ਯੁੱਧ ਨਸ਼ੇ ਵਿਰੁੱਧ, ਵਾਰ ਅਗੇਂਸਟ ਡਰੱਗ ਨੂੰ ਸ਼ੁਰੂ ਕੀਤਾ ਹੈ, ਜਿਹਦਾ ਇੱਕ ਆਲ ਆਊਟ ਵਾਰ ਟਾਈਪ ਕੀ ਅਪਰੋਚ ਹੈਗੀ to curb the menace of drugs. Drugs ਦੀ ਜੋ ਹੈ ਮਾੜੀ ਚੀਜ਼ ਹੈਗੀ, ਉਹਨੂੰ ਬਿਲਕੁਲ ਸਿਰੇ ਤੋਂ ਖਤਮ ਕਰਨ ਦੇ ਲਈ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ ਕੈਬਨਿਟ ਮਿਨਿਸਟਰਸ the, and ਸਾਰੇ ਕੇ ਸਾਰੇ ਐਡਮਿਨਿਸਟ੍ਰੇਸ਼ਨ, ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਸਟ੍ਰਿਕਟ ਇਨਸਟਰਕਸ਼ਨਸ ਹੈ ਕਿ ਜੋ ਇਹ ਡਰੱਗਸ ਦਾ ਜੋ ਇਸ਼ੂ ਹੈਗਾ, ਇਹਦੀ ਕਮਰ ਨੂੰ ਤੋੜਨਾ ਹੈਗਾ ਤੇ ਉਹ ਖਾਲੀ ਪੁਲਿਸ ਨਹੀਂ ਕਰ ਸਕਦੀ ਹੈਗੀ। ਉਹ ਤੁਸੀਂ ਸਾਰੇ ਵੀ ਸਮਝਦੇ ਹੋ, ਤੁਸੀਂ ਸਮਾਜ ਦੇ ਪਾਰਟ ਹੋ ਤੇ ਕੁਛ ਨਾ ਕੁਛ ਕਿਸੇ ਅਹੁਦੇ ਕੇ ਉੱਪਰ ਹੋ ਤੁਸੀਂ, ਕਿਸੇ ਕਿਸੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਹੋ ਤੇ ਇਸ ਕਰਕੇ ਤੁਹਾਨੂੰ ਥੋੜਾ ਜਿਹਾ ਜ਼ਿਆਦਾ ਅਸੀਂ ਟਾਰਗੇਟ ਕਰਨਾ ਚਾਹ ਰਹੇ, ਸੋ that ਤੁਸੀਂ ਅਗਰ 50 ਬੰਦੇ ਨੂੰ ਅੱਗੇ ਮਿਲਦੇ ਹੋ, 100 ਬੰਦੇ ਨੂੰ ਅੱਗੇ ਮਿਲਦੇ ਹੋ, ਤਾਂ ਤੁਸੀਂ ਸਾਡਾ ਮੈਸੇਜ ਉਨ ਲੋਕਾਂ ਤੱਕ ਪਹੁੰਚਾ ਸਕੋਗੇ। ਤਾਂ ਆ ਸਾਡਾ ਅੱਜ ਦਾ ਆਈਡੀਆ ਸੀਗਾ। ਤੇ ਆਲ ਆਊਟ ਵਾਰ ਦੇ ਅੰਡਰ ਇੱਕ ਤਾਂ ਹੈਗਾ police. Police is one but component. Police enforcement ਵਾਲੇ ਪਾਸੇ ਜ਼ਿਆਦਾ ਕਰ ਸਕਦੀ ਹੈਗੀ, ਜਿੱਥੇ ਕ੍ਰਾਈਮ ਹੁੰਦਾ ਹੈਗਾ। ਤੇ ਅਗਰ ਕੋਈ ਡਰੱਗ ਦੀ ਪੈਡਲਿੰਗ ਕਰਦਾ ਹੈ, ਡਰੱਗ ਨੂੰ ਅੱਗੇ ਵੇਚਦਾ ਹੈਗਾ ਜਾਂ ਡਰੱਗ ਲੈਂਦਾ ਹੈ, ਤੇ ਉਸ ਚੀਜ਼ ਬਾਰੇ ਛੋਟੂ ਜੀ ਵਾਲੇ ਲਾਓ, ਹੋਰ ਤਰੀਕੇ ਨਾਲ ਦੱਸਣਾ ਕਿ ਤਾਂ ਕਿ ਹੋਰ ਜ਼ਿਆਦਾ ਲੋਕਾਂ ਨੂੰ ਅਵੇਅਰਨੈਸ ਮਿਲੇ ਕਿ ਡਰੱਗਸ ਬਹੁਤ ਜ਼ਿਆਦਾ ਮਾੜੀ ਚੀਜ਼ ਹੈ, ਕਿਵੇਂ ਅੰਦਰੋਂ ਖੋਖਲਾ ਕਰ ਦਿੰਦਾ ਬੰਦੇ ਨੂੰ, ਕਿਵੇਂ ਸਮਾਜ ਨੂੰ ਅਫੈਕਟ ਕਰਦਾ ਹੈਗਾ, ਕਿਵੇਂ ਨਸਲ ਨੂੰ ਅਫੈਕਟ ਕਰਦਾ ਹੈਗਾ, ਕਿਵੇਂ ਸਾਡੇ ਭਵਿੱਖ, ਐਜ਼ ਇਨ ਸਾਡੀ ਯੂਥ ਨੂੰ ਅਫੈਕਟ ਕਰਦਾ ਹੈਗਾ। ਤੇ ਅਵੇਅਰਨੈਸ ਵਾਲੇ ਪੱਖੋਂ ਸਾਨੂੰ ਤੁਹਾਡੀ ਸਾਰਿਆਂ ਦੀ ਹੀ ਸਹਿਯੋਗ ਦੀ ਜ਼ਰੂਰਤ ਪਏਗੀ। ਉਹਦੇ ਵਿੱਚ ਮੀਡੀਆ ਵਾਲੇ ਸਾਡੇ ਸਾਥੀ ਵੀ ਸਾਡਾ ਸਹਿਯੋਗ ਦੇਣ। ਆਲਰੇਡੀ ਉਹ ਦਿੰਦੇ ਹੈ, ਤੁਸੀਂ ਵੀ ਸਾਰੇ ਦਿੰਦੇ ਹੋ। ਹੁਣ ਅਸੀਂ ਤੁਹਾਡੇ ਤੋਂ ਹੋਰ ਜ਼ਿਆਦਾ ਤੁਹਾਡੇ ਸਹਿਯੋਗ ਦੀ ਗੁਜ਼ਾਰਿਸ਼ ਕਰਦੇ ਹਾਂ। ਤੇ ਤੀਜੀ ਚੀਜ਼ ਹੁੰਦੀ ਹੈਗੀ ਡਰੱਗਸ ਨੂੰ ਕੰਟਰੋਲ ਕਰਨ ਦੇ ਵਿੱਚ ਡੀ ਐਡਿਕਸ਼ਨ। ਹੁਣ ਡੀ ਐਡਿਕਸ਼ਨ ਦੇ ਵਿੱਚ ਸਿੱਧਾ ਸਿੱਧਾ ਪੁਲਿਸ ਦਾ ਰੋਲ ਨਹੀਂ ਹੁੰਦਾ ਹੈਗਾ। ਡਾਕਟਰ ਸਾਹਿਬ, ਤੁਸੀਂ ਇੱਥੇ ਹੀ ਆ ਜਾਓ ਪਲੀਜ਼। ਤੇ ਸਾਡੇ ਅੱਜ ਡਾਕਟਰ ਨਵਦੀਪ ਕੌਰ ਜੀ ਅਸੀਂ ਬੁਲਾਏ ਹੋਏ, ਇਹ ਸਾਡੇ ਓਟ ਸੈਂਟਰਸ ਦੇ ਵਿੱਚ ਸਾਈਕੈਟ੍ਰਿਸਟ ਦਾ ਕੰਮ ਕਰਦੇ ਹੈ ਇਨ ਖੰਨਾ। ਤੇ ਇੱਥੇ ਇਹਨਾਂ ਦਾ ਰੋਲ ਹੈਗਾ, ਡਾਕਟਰ ਫਰੈਟਰਨਿਟੀ ਦਾ ਰੋਲ ਹੈਗਾ, ਤੁਹਾਡੇ ਸਾਰਿਆਂ ਦਾ ਰੋਲ ਹੈਗਾ, ਇਨਕਲੂਡਿੰਗ ਮੀਡੀਆ ਦਾ ਰੋਲ ਹੈਗਾ। ਇੱਥੇ ਪੁਲਿਸ ਕੀ ਕਰ ਸਕਦੀ ਹੈ? ਕਿਉਂਕਿ ਪੁਲਿਸ ਦੇ ਕੋਲ ਇੱਕ ਵਰਦੀ ਕੀ ਵਜ੍ਹਾ ਸੇ ਸਾਡੇ ਕੋਲ ਇੱਕ ਪਾਵਰ ਆ ਜਾਂਦੀ ਹੈ ਕਿ ਅਸੀਂ ਲੋਕਾਂ ਤੱਕ ਪਹੁੰਚ ਸਕਦੇ ਹਾਂ। ਵਰਦੀ ਸਾਨੂੰ ਇੱਕ ਉਹ ਦੇ ਦਿੰਦੀ ਹੈ, ਵਿਜ਼ਿਬਿਲਿਟੀ ਦੇ ਦਿੰਦੀ ਹੈ ਤੇ ਇੱਕ visible face of government police ਬਣ ਜਾਂਦੀ ਹੈ। ਤੇ ਕਿਉਂਕਿ ਅਸੀਂ ਵਿਜ਼ੀਬਲ ਪਾਰਟ ਆਫ ਗਵਰਨਮੈਂਟ ਹੈ, ਸਾਡੇ ਕੋਲ ਐਨਫੋਰਸਮੈਂਟ ਨੂੰ ਯੂਜ਼ ਕਰਦੇ ਹੋਏ ਸਾਡੇ ਕੋਲ ਪੈਡਲਰਸ ਦੀ ਵੀ ਲਿਸਟ ਹੈ। ਸਾਨੂੰ ਪਤਾ ਵੀ ਹੁੰਦਾ ਹੈਗਾ ਕਿ ਪਿੰਡਾਂ 'ਚ ਕਿਹੜਾ ਕਿਹੜਾ ਬੰਦਾ, ਸਾਡੇ ਕੋਲ ਡੇਟਾ ਹੈ। ਉਸ ਚੀਜ਼ ਨੂੰ ਅਸੀਂ ਯੂਜ਼ ਕਰਕੇ ਅਸੀਂ ਜੋ ਮੈਡੀਕਲ ਫਰੈਟਰਨਿਟੀ ਹੈ, ਸਮਾਜ ਦੇ ਲੋਕੀ, ਉਹਨਾਂ ਦੇ ਨਾਲ ਰਲ ਮਿਲ ਕੇ ਅਸੀਂ ਜਿਹੜੇ ਬੰਦੇ ਡਰੱਗਸ ਦਾ ਨਸ਼ਾ ਕਰਦੇ ਹੈ, ਉਹਦੇ ਆਦੀ ਹੋ ਚੁੱਕੇ ਹੈ, ਉਹਨਾਂ ਦਾ ਇਲਾਜ ਅਸੀਂ ਕਰਾ ਸਕਦੇ ਹਾਂ। ਉੱਥੇ ਤੁਹਾਨੂੰ ਵੀ ਮੈਂ ਦੁਬਾਰਾ ਸੇ ਰਿਕੁਐਸਟ ਕਰੂੰਗੀ ਕਿ ਤੁਸੀਂ ਆਪਣੇ ਆਪਣੇ ਏਰੀਆ ਦੇ ਵਿੱਚ ਜਿਹੜੇ ਵੀ ਬੱਚੇ, ਜਿਹੜਾ ਵੀ ਯੂਥ, ਜਿਹੜਾ ਵੀ ਪਰਸਨ ਡਰੱਗਸ ਲੈਂਦਾ ਹੈ, ਉਹਦਾ ਆਦੀ ਹੋ ਚੁੱਕਾ ਹੈ, ਤੁਸੀਂ ਸਾਡੇ ਤੱਕ ਉਹਦੀ ਇਨਫੋਰਮੇਸ਼ਨ ਲੈ ਕੇ ਆਓ। ਉਹਨੂੰ ਅਸੀਂ ਐਜ਼ ਕ੍ਰਿਮੀਨਲ ਟਰੀਟ ਨਹੀਂ ਕਰਨਾ ਹੈਗਾ। ਇਹ ਸਾਡੀ ਤੁਹਾਡੇ ਲਈ ਵੀ ਇੱਕ ਰਿਕੁਐਸਟ ਕਮ ਸੁਜੈਸ਼ਨ ਹੈਗਾ ਕਿ ਉਹਨਾਂ ਨੂੰ ਉਸ ਲੈਂਸ ਨਾਲ ਨਾ ਦੇਖੋ ਕਿ ਉਹ ਕੁਝ ਗਲਤ ਕਰ ਰਹੇ। ਉਹਨਾਂ ਨੂੰ ਲਤ ਲੱਗ ਚੁੱਕੀ ਹੈ ਔਰ ਡਰੱਗ ਇੰਨੀ ਮਾੜੀ ਚੀਜ਼ ਹੁੰਦੀ ਹੈ ਕਿ ਉਹ ਦਿਮਾਗ ਦੇ ਉੱਪਰ ਇੰਨਾ ਅਸਰ ਕਰਦੀ ਹੈ ਕਿ ਫਿਰ ਦਿਮਾਗ ਉਹਨਾਂ ਦੇ ਕੰਟਰੋਲ ਦੇ ਵਿੱਚ ਨਹੀਂ ਹੁੰਦਾ ਹੈਗਾ, ਬਾਡੀ ਡਿਮਾਂਡ ਕਰਦੀ ਹੈ ਉਹਨਾਂ ਤੋਂ। ਤਾਂ ਉਹ ਐਡਿਕਸ਼ਨ ਨੂੰ ਹਟਾਣਾ ਫਿਰ ਮੈਡੀਕਲ ਫਰੈਟਰਨਿਟੀ ਦਾ ਕੰਮ ਹੈ, ਬਟ ਸਾਡਾ ਰੋਲ ਹੈਗਾ ਕਿ ਉਹ ਜੋ ਡਰੱਗ ਐਡਿਕਟਸ ਹੈ, ਉਹਨਾਂ ਨੂੰ ਮੈਡੀਕਲ ਫਰੈਟਰਨਿਟੀ ਤੱਕ, ਮੈਡੀਕਲ ਹੈਲਪ ਤੱਕ ਲੈ ਕੇ ਜਾਣਾ। ਤਾਂ ਉੱਥੇ ਤੁਹਾਡੇ ਸਾਰਿਆਂ ਦੀ ਹੈਲਪ ਦੀ ਲੋੜ ਪਏਗੀ ਸਾਨੂੰ। ਹੁਣ ਅੱਜ ਦਾ ਜੋ ਸਾਡਾ ਪ੍ਰੋਗਰਾਮ ਸੀਗਾ, ਆਹੀ ਤਿੰਨੋਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਪੰਜਾਬ ਦਾ ਜੋ ਮਿਸ਼ਨ ਹੈਗਾ ਯੁੱਧ ਨਸ਼ੇ ਵਿਰੁੱਧ, ਉਹਦੇ ਅੰਡਰ ਅਸੀਂ 45 ਥਾਵਾਂ ਤੇ ਡਿਫਰੈਂਟ ਡਿਫਰੈਂਟ ਵਿਲੇਜ ਡਿਫੈਂਸ ਕਮੇਟੀਜ਼, ਸਰਪੰਚਸ ਔਰ ਵੀ ਜਿੰਨੇ ਵੀ ਸਟੇਕ ਹੋਲਡਰਸ ਹੈ, ਪਿੰਡਾਂ ਦੇ ਲੋਕੀ ਹੈ, ਯੂਥ ਹੈ ਪਿੰਡਾਂ ਦੀ, ਪਿੰਡਾਂ ਦੇ ਸਟੂਡੈਂਟਸ ਸੀਗੇ, ਬੱਚੇ, ਉੱਥੇ ਦੇ ਬਜ਼ੁਰਗ, ਮਹਿਲਾਵਾਂ, ਸਾਰਿਆਂ ਦੇ ਨਾਲ ਅਸੀਂ ਮੀਟਿੰਗ ਕੀਤੀ ਹੈ। ਤੇ ਅੱਜ ਅਸੀਂ ਤਕਰੀਬਨ ਤਕਰੀਬਨ 2,500 ਤੋਂ 3000 ਲੋਕਾਂ ਨੂੰ ਪਰਸਨਲੀ ਫੇਸ ਟੂ ਫੇਸ ਮਿਲ ਕੇ ਆਏ ਹਾਂ। ਮੇਰੀ ਟੀਮ ਇੱਥੇ ਸਾਰੀ ਬੈਠੀ ਹੋਈ, ਮੇਰੇ ਤਿੰਨੋਂ ਡੀਐਸਪੀਜ਼, ਸਬ ਡਿਵੀਜ਼ਨਲ ਡੀਐਸਪੀਜ਼ ਨੇ ਸਾਰਾ ਕਾ ਸਾਰਾ ਮੀਟਿੰਗਸ ਅੱਜ ਕੀਤੀ।
ਔਰ ਬਾਕੀ ਡੀਐਸਪੀਜ਼ ਵੀ ਬੈਕ ਐਂਡ ਤੇ ਕੰਮ ਕਰ ਰਹੇ ਸੀਗੇ ਆਹੀ ਸੰਪਰਕ ਮੀਟਿੰਗਸ ਦੇ ਉੱਪਰ। ਤੇ ਅੱਜ ਸਾਰੀ ਕੀ ਸਾਰੀ ਖੰਨਾ ਪੁਲਿਸ ਲੱਗੀ ਹੋਈ ਸੀਗੀ, ਮੇਰੇ ਸਾਰੇ ਡੀਐਸਪੀਜ਼, ਮੇਰੇ ਅੱਠੋਂ ਐਸਐਚਓਜ਼ ਇਨਕਲੂਡਿੰਗ ਮਾਈਸੈਲਫ, ਤੇ ਅਸੀਂ ਸਾਰੇ ਕੇ ਸਾਰੇ ਪਿੰਡ ਦੇ ਲੋਕਾਂ ਨੂੰ ਜਿੰਨਾ ਅੱਜ ਅਸੀਂ ਕਰ ਸਕਦੇ ਸੀਗੇ, ਅਸੀਂ 45 ਲੋਕੇਸ਼ਨਸ ਤੇ ਤਕਰੀਬਨ 60 ਦੇ ਅਰਾਊਂਡ ਵਿਲੇਜੇਸ ਨੂੰ ਕਵਰ ਕੀਤਾ ਹੈਗਾ ਤੇ 2.5 ਤੋਂ 3000 ਪਰਸਨ ਨੂੰ ਅਸੀਂ ਮਿਲ ਕੇ ਆਏ ਹਾਂ। ਉੱਥੇ ਸਾਡੇ ਇੰਟਰੈਕਸ਼ਨਸ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਜਿਹੜਾ ਕਿ ਪਿਛਲੇ ਬੀਤੇ ਦਿਨਾਂ ਦੇ ਵਿੱਚ ਜੋ ਪੰਜਾਬ ਪੁਲਿਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਪੰਜਾਬ ਸਰਕਾਰ ਵੱਲੋਂ ਜੋ ਮਿਸ਼ਨ ਨੂੰ ਸ਼ੁਰੂ ਕੀਤਾ ਗਿਆ ਹੈਗਾ, ਉਹਦਾ ਇੱਕ ਪੋਜ਼ਿਟਿਵ ਇੰਪੈਕਟ ਪੈ ਰਿਹਾ ਹੈਗਾ। ਲੋਕਾਂ ਦੇ ਵਿੱਚ ਹੋਪ ਹੈਗੀ ਕਿ ਆ ਜੋ ਡਰੱਗਸ ਵਾਲਾ ਜੋ ਇਸ਼ੂ ਹੈਗਾ, ਇਹਨੂੰ ਜੜ ਤੋਂ ਖਤਮ ਕੀਤਾ ਜਾ ਸਕਦਾ ਹੈ ਐਂਡ ਪੁਲਿਸ ਇਸ ਟਾਈਮ ਬਿਲਕੁਲ 100% ਆਪਣਾ ਐਫਰਟ ਦੇਗੀ ਤੇ ਪੁਲਿਸ 100% ਸੀਰੀਅਸ ਹੈ, ਫੁੱਲੀ ਡੈਡੀਕੇਟਿਡ ਹੈ ਡਰੱਗਸ ਦੇ ਇਸ ਇਸ਼ੂ ਨੂੰ ਖਤਮ ਕਰਨ ਦੇ ਲਈ। ਤਾਂ ਲੋਕਾਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ ਹੈਗਾ। ਉਹਦੇ ਨਾਲ ਨਾਲ ਲੋਕਾਂ ਨੇ ਸਾਡੇ ਨਾਲ ਆਪਣੇ ਕੁਝ ਸੁਝਾਅ ਵੀ ਸਾਂਝੇ ਕੀਤੇ ਹਨ। ਕੁਝ ਪਿੰਡਾਂ ਦੇ ਵਿੱਚ ਤੇ ਲੋਕਾਂ ਨੇ ਸਾਨੂੰ ਦੱਸਿਆ ਹੈਗਾ ਕਿ ਉਹਨਾਂ ਨੂੰ ਸਪੋਰਟਸ ਫੈਸਿਲਿਟੀ ਦੀ ਲੋੜ ਹੈਗੀ। ਉੱਥੇ ਬੱਚੇ ਕ੍ਰਿਕਟ, ਫੁੱਟਬਾਲ, ਵਾਲੀਬਾਲ ਜਾਂ ਬਾਕਸਿੰਗ ਵਗੈਰਾ ਦੇ ਖੇਡਾਂ ਦੇ ਵਿੱਚ ਇੰਟਰਸਟਿਡ ਨੇ ਤੇ ਉੱਥੇ ਉਹਨਾਂ ਨੂੰ ਇਨਫਰਾਸਟ੍ਰਕਚਰ ਦੀ ਲੋੜ ਹੈਗੀ। ਤਾਂ ਅਸੀਂ ਉਹ ਲਿਸਟ ਆਊਟ ਕਰ ਲਿਆ ਹੈਗਾ, ਅਸੀਂ ਸਰਕਾਰ ਤੱਕ ਉਹ ਵਾਲੀ ਉਹਨਾਂ ਦੀ ਡਿਮਾਂਡ ਨੂੰ ਪਹੁੰਚਾਵਾਂਗੇ। ਦੂਜੀ ਚੀਜ਼ ਹੈਗੀ, ਸਾਡੇ ਵੱਲੋਂ ਉਹਨਾਂ ਨੂੰ ਅਵੇਅਰਨੈਸ, ਜੋ ਸਾਡੀ ਮੀਟਿੰਗਸ ਉਹਦੇ ਦੌਰਾਨ ਹੀ ਅਸੀਂ ਦੱਸੇ, ਸਾਡੇ ਵੱਲੋਂ ਦੱਸਿਆ ਗਿਆ ਹੈਗਾ ਕਿ ਹੋਰ ਵੀ ਜੋ ਸਰਕਾਰ ਵੱਲੋਂ ਜੋ ਸਕਿੱਲ ਡਿਵੈਲਪਮੈਂਟ ਪ੍ਰੋਗਰਾਮਸ ਹੈ, ਉਹਨਾਂ ਦੇ ਅੰਡਰ ਵੀ ਉਹਨਾਂ ਨੂੰ ਕਿਵੇਂ ਕਿਵੇਂ ਬੈਨੀਫਿਟ ਮਿਲ ਸਕਦਾ ਹੈਗਾ ਤੇ ਹੋਰ ਅਗਰ ਉਹਨਾਂ ਨੂੰ ਕਿਸੇ ਹੋਰ ਸਕਿਲਿੰਗ ਦੀ ਲੋੜ ਹੈਗੀ ਤਾਂ ਸਾਡੇ ਤੱਕ ਆਉਣ ਤੇ ਸਾਨੂੰ ਦੱਸਣ, ਉਹ ਵੀ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ। ਤੀਜੀ ਚੀਜ਼ ਹੈ, ਸਾਡੇ ਵੱਲੋਂ ਉਹਨਾਂ ਨੂੰ ਦੱਸਿਆ ਗਿਆ ਹੈਗਾ ਕਿ ਜਿੱਥੇ ਵੀ ਉਹਨਾਂ ਦੇ ਜੋ ਕਾਰੋਬਾਰ ਹੈ, ਛੋਟੇ ਛੋਟੇ ਜੋ ਗ੍ਰਹਿ ਉਦਯੋਗ ਉਹ ਸੈਟਅਪ ਕਰ ਸਕਦੇ ਹਨ, ਉੱਥੇ ਕਿਵੇਂ ਸਰਕਾਰ ਵੱਲੋਂ ਸਬਸਿਡੀ ਜਾਂ ਸਬਸਿਡਾਈਜ਼ਡ ਲੋਨ ਵਗੈਰਾ ਦੀ ਫੈਸਿਲਿਟੀ ਹੁੰਦੀ ਹੈਗੀ, ਉੱਥੇ ਵੀ ਅਸੀਂ ਉਹਨਾਂ ਨੂੰ ਅਸਿਸਟ ਕਰ ਸਕਦੇ, ਉਹਨਾਂ ਦੀ ਮਦਦ ਕਰ ਸਕਦੇ। ਚੌਥੀ ਚੀਜ਼ ਅਸੀਂ ਉਹਨਾਂ ਨੂੰ ਦੱਸਿਆ ਕਿ ਜਿਵੇਂ ਵੀ ਅਗਰ ਉਹਨਾਂ ਦੇ ਧਿਆਨ ਦੇ ਵਿੱਚ ਆਂਦਾ ਹੈਗਾ ਕਿ ਉਹਨਾਂ ਦੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈਗਾ ਜਾਂ ਫਿਰ ਕੋਈ ਬਾਹਰੋਂ ਆ ਕੇ ਨਸ਼ਾ ਵੇਚਦਾ ਹੈ ਜਾਂ ਉੱਥੇ ਕੋਈ ਡਰੱਗਸ ਲੈਂਦਾ ਹੈ, ਤਾਂ ਸਾਡੇ ਨਾਲ ਉਹ ਇਨਫੋਰਮੇਸ਼ਨ ਇਮੀਡੀਏਟਲੀ ਸਾਂਝਾ ਕਰਨ। ਸਾਡੀ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਇੱਕ ਹੈਲਪਲਾਈਨ ਹੈ, ਟਿਪ ਲਾਈਨ ਹੈਗੀ, ਉਹ ਅਸੀਂ ਪਿੰਡ ਦੇ ਲੋਕਾਂ ਦੇ ਨਾਲ ਸਾਂਝਾ ਕੀਤਾ ਹੈਗਾ। ਪੰਜਾਬ ਪੁਲਿਸ ਦੀ ਇੱਕ ਪੁਲਿਸ ਹੈਲਪਲਾਈਨ ਜੋ ਪੈਨ ਇੰਡੀਆ ਕੰਮ ਕਰਦੀ ਹੈ, 112 ਨੰਬਰ, ਉਹਦੇ ਬਾਰੇ ਉਹਨਾਂ ਨੂੰ ਹੋਰ ਅਵੇਅਰ ਕੀਤਾ ਕਿ ਉਹਦੀ ਵਰਤੋਂ ਕਰਨ ਤੇ ਬਾਕੀ ਜਿੰਨੇ ਵੀ ਲੋਕਲ ਪੁਲਿਸ ਹੈ, ਐਸਐਚਓਜ਼ ਹੈ, ਚੌਕੀ ਇੰਚਾਰਜਿਸ ਹੈ, ਉਹਨਾਂ ਦੇ ਏਰੀਆ ਦੇ ਸਬ ਡਿਵੀਜ਼ਨਲ ਪੁਲਿਸ ਆਫੀਸਰਸ ਹੈ ਤੇ SSP ਤੇ DIG madam, ਅਸੀਂ ਸਾਰਿਆਂ ਦਾ ਨੰਬਰ ਉਹਨਾਂ ਦੇ ਨਾਲ ਸ਼ੇਅਰ ਕੀਤਾ ਹੈਗਾ। ਜਦੋਂ ਵੀ ਕਿਤੇ ਵੀ ਕੋਈ ਇਸ਼ੂ ਆਂਦਾ ਹੈਗਾ, ਕਿਤੇ ਉਹਨਾਂ ਨੂੰ ਲੱਗਦਾ ਹੈਗਾ ਕਿ ਡਰੱਗਸ ਵਿਕ ਰਹੇ ਹੈ ਜਾਂ ਡਰੱਗਸ ਵਾਲਾ ਜੋ ਕ੍ਰਾਈਮ ਹੈ ਉਹ ਹੋ ਰਿਹਾ ਹੈਗਾ, ਤੋ ਅਸੀਂ ਉਹਨਾਂ ਨੂੰ ਦੱਸਿਆ ਹੈਗਾ ਕਿ ਉਹ ਇਮੀਡੀਏਟਲੀ ਸਾਨੂੰ ਅਪਰੋਚ ਕਰਨ, ਸਾਨੂੰ ਦੱਸਣ। ਪੰਜਾਬ ਪੁਲਿਸ ਫੁੱਲੀ ਡੈਡੀਕੇਟਿਡ ਹੈ ਇਮੀਡੀਏਟਲੀ ਐਕਸ਼ਨ ਲੈਣ ਲਈ। ਤੇ ਉਦੋਂ ਇਲਾਵਾ ਅਸੀਂ ਉਹਨਾਂ ਨੂੰ ਦੱਸਿਆ ਹੈਗਾ ਕਿ ਇਸ ਤੋਂ ਇਲਾਵਾ ਕੁਝ ਵੀ ਅਗਰ ਉਹਨਾਂ ਦੇ ਧਿਆਨ 'ਚ ਕੋਈ ਸੁਜੈਸ਼ਨ ਹੈਗਾ, ਕੋਈ ਉਹਨਾਂ ਨੂੰ ਲੱਗਦਾ ਹੈਗਾ ਕਿ ਕੁਝ ਹੋਰ ਕਰਨ ਦੀ ਲੋੜ ਹੈਗੀ ਔਰ ਕਿਵੇਂ ਅਸੀਂ ਡਰੱਗਸ ਵਾਲੀ ਇਸ ਇਸ਼ੂ ਨੂੰ ਕਰਬ ਕਰ ਸਕਦੇ ਹਾਂ, ਉਹ ਸਾਡੇ ਨਾਲ ਸਾਂਝਾ ਕਰਨ। ਇਸ ਦੇ ਨਾਲ ਨਾਲ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ। ਕੁਝ ਸਰਪੰਚਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਨੇ ਆਪਣੇ ਵੱਲੋਂ ਮਤਾ ਪਾਸ ਕੀਤੀ ਹੈ, ਜਿੱਥੇ ਉਹਨਾਂ ਨੇ ਆ ਰਿਜ਼ੋਲਵ ਕੀਤਾ ਹੈਗਾ ਕਿ ਉਹਨਾਂ ਦੇ ਪਿੰਡ ਦੇ ਜਿੰਨੇ ਵੀ ਡਰੱਗ ਪੈਡਲਰਸ ਹੈ ਜਾਂ ਜਿਨ੍ਹਾਂ ਦੇ ਉੱਪਰ ਇਦਾਂ ਦੀ ਜੋ NDPS ਦੀ ਧਾਰਾਵਾਂ ਦੇ ਅੰਡਰ ਕੇਸਿਸ ਹੋਏ, ਉੱਥੇ ਉਹ ਪਿੰਡ ਆਪਣੇ ਵੱਲੋਂ ਉਹਨਾਂ ਦੀ ਬੇਲ ਬੌਂਡਸ ਨਹੀਂ ਭਰਾਏਗਾ, ਉਹਨਾਂ ਦੀ ਬੇਲਾਂ ਨਹੀਂ ਕਰਾਏਗਾ, ਜ਼ਮਾਨਤਾਂ ਦਾ ਨਹੀਂ ਰਿਸਪੌਂਸਿਬਿਲਿਟੀ ਲਏਗਾ। ਅਗਰ ਇਦਾਂ ਦੇ ਹੀ ਸਾਰੇ ਕੇ ਸਾਰੇ ਪਿੰਡ ਆ ਰਿਜ਼ੋਲਵ ਕਰ ਲੈਣ, ਤਾਂ ਜੋ ਡਰੱਗ ਪੈਡਲਰਸ ਹੈ ਉਹਨਾਂ ਨੂੰ ਕੋਈ ਸਪੋਰਟ ਨਹੀਂ ਮਿਲੇਗਾ ਤੇ ਉਹਨਾਂ ਦੇ ਜਦੋਂ ਉਹਨਾਂ ਦੀ ਬੇਲ ਨਹੀਂ ਹੋਣੀ ਹੈਗੀ ਤੇ ਉਹ ਵੀ ਇੱਕ ਡੈਟਰੈਂਟ ਵਾਂਗੂ ਵਰਕ ਕਰੇਗਾ। ਦੂਜੀ ਚੀਜ਼ ਹੈਗੀ, ਕਾਫੀ ਸਾਰੇ ਪਿੰਡਾਂ ਦੀ ਪੰਚਾਇਤਾਂ ਨੇ ਸਾਨੂੰ ਅੱਜ ਪ੍ਰੋਮਿਸ ਕੀਤਾ ਹੈਗਾ ਕਿ ਉਹ ਵੀ ਆਪਣੇ ਆਪਣੇ ਵੱਲੋਂ ਮਤਾ ਪਾਣਗੇ ਕਿ ਆਪਣੇ ਪਿੰਡਾਂ ਨੂੰ ਉਹ ਕਲੀਨ ਕਰਕੇ ਉਹ ਸਾਨੂੰ ਦੱਸਣਗੇ ਕਿ ਅਸੀਂ ਨਾ ਕਿਸੇ ਡਰੱਗ ਪੈਡਲਰ ਦਾ ਸਾਥ ਦੇਣਾ ਹੈਗਾ, ਨਾ ਕਿਸੇ ਡਰੱਗ ਪੈਡਲਰ ਦੇ ਪਿੱਛੇ ਖੜਨਾ ਹੈਗਾ ਤੇ ਅਗਰ ਕੋਈ ਸਾਡੇ ਪਿੰਡ ਦੇ ਵਿੱਚ ਕ੍ਰਾਈਮ ਨੂੰ ਫੈਲਾਉਂਦਾ ਹੈ, ਡਰੱਗਸ ਵੇਚਦਾ ਹੈ ਜਾਂ ਡਰੱਗ ਲੈਂਦਾ ਹੈ, ਅਸੀਂ ਇਮੀਡੀਏਟਲੀ ਪੰਜਾਬ ਪੁਲਿਸ ਨੂੰ ਉਹ ਇਤਲਾਹ ਦੇਣਗੇ ਤਾਂ ਕਿ ਉਹਦੇ ਉੱਪਰ ਐਕਸ਼ਨ ਹੋ ਸਕੇ। ਉਹਦੇ ਨਾਲ ਨਾਲ ਜੋ ਵੀ ਜੋ ਉਹਨਾਂ ਨੂੰ ਲੱਗਦਾ ਹੈਗਾ ਕਿ ਪੁਲਿਸ ਦੇ ਨਾਲ ਸਾਂਝੇ ਕਰਨ, ਜੋ ਕੋਈ ਵੀ ਇਨਫੋਰਮੇਸ਼ਨ ਹੈਗੀ, ਉਹ ਇਮੀਡੀਏਟਲੀ ਸਾਡੇ ਧਿਆਨ 'ਚ ਲਾਏਂਗੇ। ਤੋ ਅੱਜ ਦੀ ਜੋ ਸਾਡੀ ਮੀਟਿੰਗ ਰਹੀ, ਉਹ ਕਾਫੀ ਜ਼ਿਆਦਾ ਪ੍ਰੋਡਕਟਿਵ ਰਹੀ, ਕਾਫੀ ਜ਼ਿਆਦਾ ਉਹਨਾਂ ਦੇ ਵਿੱਚੋਂ ਪੁਆਇੰਟਸ ਨਿਕਲ ਕੇ ਆਏ ਹੈ। ਤੇ ਇਹਦੇ ਨਾਲ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਆ ਵੀ ਦੱਸਣਾ ਚਾਹੁੰਦੀ ਹਾਂ ਕਿ ਆ ਇੱਕ ਵਨ ਆਫ ਇਨਸੀਡੈਂਟ ਨਹੀਂ ਸੀਗਾ ਜਿੱਥੇ ਅਸੀਂ ਇੱਕ ਦਿਨ ਲਾ ਕੇ ਪਿੰਡਾਂ ਦਾ ਵਿਜ਼ਿਟ ਕੀਤਾ ਹੈਗਾ ਔਰ ਪਿੰਡ ਦੇ ਲੋਕਾਂ ਨੂੰ ਮਿਲ ਕੇ ਆਏ। ਆ ਫਰਸਟ ਸਟੈਪ ਹੈਗਾ, ਅਸੀਂ ਰੂਟੀਨ ਦੇ ਵਿੱਚ ਇਸ ਚੀਜ਼ ਨੂੰ ਕੰਟੀਨਿਊ ਕਰਾਂਗੇ। ਪਿੰਡਾਂ ਦੇ ਲੋਕਾਂ ਦੇ ਨਾਲ ਸਾਡਾ ਰਾਬਤਾ ਕੰਟੀਨਿਊ ਰਹੇਗਾ। ਜਿੱਥੇ ਵੀ ਕਿਸੇ ਨੂੰ ਇਸ਼ੂ ਆਉਂਦਾ ਹੈ, ਸਾਡੇ ਨਾਲ 24 ਘੰਟੇ ਪੰਜਾਬ ਪੁਲਿਸ ਅਵੇਲੇਬਲ ਹੈਗੀ, ਤੁਹਾਡੀ SSP available ਹੈਗੀ ਤੇ ਕਦੇ ਵੀ ਤੁਹਾਨੂੰ ਕੋਈ ਵੀ ਕੁਝ ਵੀ ਇਨਫੋਰਮੇਸ਼ਨ ਦੇਣੀ ਹੈ, ਕੋਈ ਸੁਜੈਸ਼ਨ ਦੇਣਾ ਹੈ, ਕੁਝ ਵੀ ਸਾਂਝਾ ਕਰਨਾ ਹੈ, ਤੁਸੀਂ ਮੇਰੇ ਦਫ਼ਤਰ ਆਓ, ਮੇਰੇ ਜੀਓ, ਮੇਰੇ ਜਿਤਨੇ ਵੀ DSPs ਹੈ ਉਹਨਾਂ ਦੇ ਦਫ਼ਤਰ ਆਓ। ਅਸੀਂ ਸਾਰੇ ਤੁਹਾਡੇ ਲਈ ਹੀ, ਤੁਹਾਡੀ ਸੇਵਾਵਾਂ ਦੇ ਲਈ ਹੀ ਆਪਣੇ ਦਫ਼ਤਰਾਂ 'ਚ ਬੈਠੇ ਹਾਂ ਤੇ ਵੀ ਆਰ ਫੁੱਲੀ ਡੈਡੀਕੇਟਿਡ ਕਿ ਅਸੀਂ ਆਹ ਵਾਲੇ ਜੋ ਵੱਡੀ ਇੱਕ ਪੰਜਾਬ ਜਿਸ ਚੀਜ਼ ਨੂੰ ਫੇਸ ਕਰ ਰਿਹਾ ਹੈ, ਡਰੱਗ ਨਾਮ ਕੀ ਜੋ ਬਿਮਾਰੀ ਹੈਗੀ, ਇਹਨੂੰ ਅਸੀਂ ਕੰਪਲੀਟਲੀ ਇਰੈਡੀਕੇਟ ਕਰ ਦੇਂਗੇ। ਇਹਦੇ ਨਾਲ ਨਾਲ ਅਸੀਂ ਓਵਰਆਲ ਪੰਜਾਬ ਨੂੰ ਕ੍ਰਾਈਮ ਫ੍ਰੀ ਬਣਾਉਣ 'ਚ ਸਾਡਾ ਪੂਰਾ ਪੂਰਾ ਡੈਡੀਕੇਸ਼ਨ ਹੈਗਾ, ਤਾਂ ਕਿ ਪੰਜਾਬ ਨੂੰ ਇੱਕ ਸੁਨਹਿਰਾ ਭਵਿੱਖ ਅਸੀਂ ਦੇ ਪਾਏ ਤੇ ਉਹਦੇ ਅੰਦਰ ਅਸੀਂ ਆਪਣਾ ਕੰਟਰੀਬਿਊਸ਼ਨ ਦੇ ਪਾਏ। ਤੇ ਆ ਸਾਡਾ ਅੱਜ ਦਾ ਪੂਰਾ ਸੰਪਰਕ, ਜੋ ਸਾਡੀ ਮੀਟਿੰਗ ਸੀਗੀ, ਉਹਦਾ ਸਾਡਾ ਨਿਚੋੜ ਰਿਹਾ ਹੈਗਾ। ਹੋਪਫੁਲੀ ਅੱਗੇ ਵੀ ਸਾਨੂੰ ਤੁਹਾਡਾ ਪੂਰਾ ਪੂਰਾ ਸਹਿਯੋਗ ਮਿਲੇਗਾ ਤੇ ਅੱਗੇ ਵੀ ਅਸੀਂ ਇਦਾਂ ਹੀ ਪਬਲਿਕ ਦੇ ਨਾਲ ਰਲ ਮਿਲ ਕੇ ਹੋਰ ਵੀ ਇਨੀਸ਼ੀਏਟਿਵ ਸ਼ੁਰੂ ਕਰਾਂਗੇ ਤਾਂ ਕਿ ਪੰਜਾਬ ਨੂੰ ਕ੍ਰਾਈਮ ਫ੍ਰੀ ਸਟੇਟ ਬਣਾਉਣ 'ਚ ਅਸੀਂ ਸਫਲ ਹੋਈਏ। Thank you ਜੀ।
ਅਸੀਂ ਸਾਡੇ ਕੁਛ ਬੁੱਧੀ ਮੁਤਾਬਕ ਸਾਡੇ ਦਿਮਾਗ 'ਚ ਹੈ ਕਿ ਅਫਸਰਾਂ ਦੀਆਂ ਬਦਲੀਆਂ ਇੰਨੀਆਂ ਹੁੰਦੀਆਂ ਨੇ, ਕੋਈ ਵੀ ਸਕੀਮ ਦਾ ਪ੍ਰੋਗਰਾਮ ਬਣਾ ਸਕਦਾ ਅਫਸਰ। ਤੁਸੀਂ SSP ਖੰਨਾ ਦੇਖ ਲਓ, SHO ਪੈਲ ਦੇਖ ਲਓ, SHO Malaur, SHO, ਉਹਨਾਂ ਦਾ ਰਿਕਾਰਡ ਕੱਢ ਕੇ ਦੇਖ ਲਓ ਕਿੰਨੀਆਂ ਛੇਤੀ ਛੇਤੀ ਹੁੰਦੀ ਹੈ। ਉਹਨੂੰ ਕੰਸੀਡਰੇਬਲ ਸਮਾਂ ਮਿਲੇ ਅਫਸਰ ਨੂੰ ਔਰ ਉਹ ਆਪਣੀ ਸਕੀਮ ਲਾਗੂ ਕਰ ਸਕੇ, ਆਪਣੇ ਸੈੱਲ ਬਣਾ ਕੇ। ਜੇ ਉਹ ਚਾਹੁੰਦਾ ਦਿਲੋਂ ਕਰਨਾ ਕੁਛ, ਉਹਨੂੰ ਪਤਾ ਹੋਵੇ ਵੀ ਮੈਂ 1 ਸਾਲ ਲਈ, 6 ਮਹੀਨੇ ਲਈ, 1.5 ਸਾਲ ਲਈ ਇੱਥੇ ਰਹਿਣਾ ਹੈ ਔਰ ਮੈਂ ਕੁਛ ਕਰਕੇ ਦੇਣਾ ਹੈ। ਜੇ ਉਹ ਕਰਕੇ ਦਊਗਾ ਤਾਂ ਉਹਦਾ ਪੋਜ਼ਿਟਿਵ ਇੰਪ੍ਰੈਸ਼ਨ ਜਾਵੇ ਉੱਪਰ, ਜੇ ਨਹੀਂ ਕਰਦਾ ਤਾਂ ਫਿਰ ਬੇਸ਼ੱਕ ਬਦਲੀ ਹੋ ਜਾਏ। ਤੇ ਇਹ ਅਸੀਂ ਮਤਲਬ ਨੋਟ ਕੀਤਾ, ਤੁਹਾਡੇ ਧਿਆਨ 'ਚ।
ਇਹ ਤੁਹਾਡਾ, ਦੇਖੋ ਜੀ, ਅਸੀਂ ਤਾਂ ਆਫੀਸਰ ਹੈ, ਅਸੀਂ ਤਾਂ ਆਪਣੀ ਬਦਲੀ ਦੇ ਵਿੱਚ ਸਾਡਾ ਕੋਈ ਸੇ ਨਹੀਂ ਹੁੰਦਾ ਹੈ। ਅਗਰ ਪਬਲਿਕ ਨੂੰ ਲੱਗਦਾ ਹੈ ਔਰ ਪਬਲਿਕ ਅਗਰ ਇਸ ਚੀਜ਼ ਦੀ ਡਿਮਾਂਡ ਰੱਖਦੀ ਹੈ, ਤਾਂ ਉਹ I think public opinion ਸਰਕਾਰ ਦੇ ਸਿਰ ਮੱਥੇ ਹੁੰਦਾ ਹੀ ਹੈਗਾ। ਅਗਰ ਪਬਲਿਕ ਇਸ ਚੀਜ਼ ਦੀ ਡਿਮਾਂਡ ਕਰੇਗੀ ਤਾਂ ਉਹ ਵੀ ਕੰਸੀਡਰ ਹੋਏਗਾ। ਤੁਹਾਡਾ ਮੈਸੇਜ ਮੈਂ ਆਪਣੇ ਚੈਨਲ ਦੇ ਥਰੂ ਸੀਨੀਅਰ ਆਫੀਸਰਸ ਤੱਕ ਮੈਂ ਤੁਹਾਡਾ ਵਾਲਾ ਮੈਸੇਜ ਜ਼ਰੂਰ ਪਹੁੰਚਾ ਦੂੰਗੀ, ਸਰਕਾਰ ਤੱਕ ਵੀ ਜ਼ਰੂਰ ਮੈਂ ਤੁਹਾਡਾ ਮੈਸੇਜ ਪਹੁੰਚਾ ਦੂੰਗੀ।
ਸਰਕਾਰ ਦੇ ਕਰਨ ਵਾਲੇ ਕੰਮ ਹੁੰਦੇ ਆ ਜੀ, ਜਿਸ ਤਰ੍ਹਾਂ ਹੁਣ ਇੱਥੇ ਹੀ ਸਾਡੇ ਇਹਨਾਂ ਭਾਈ ਸਾਹਿਬ ਨਾਲ, ਪੁਲਿਸ ਦੇ ਤੁਹਾਡੇ ਮੁਲਾਜ਼ਮਾਂ ਨਾਲ ਹੀ ਗੱਲ ਹੋ ਰਹੀ ਸੀ ਕਿ ਅਸੀਂ ਜੇ ਫੜਦੇ ਹਾਂ ਨਾ, ਜ਼ਮਾਨਤ ਹੋ ਜਾਂਦੀ ਹੈ। ਜਿੱਥੇ CM ਜਾਂ ਪੰਜਾਬ ਸਰਕਾਰ ਕਹਿੰਦੀ ਹੈ DGP ਨੂੰ ਜਾਂ ਪੰਜਾਬ ਪੁਲਿਸ ਨੂੰ ਕਿ ਤੁਸੀਂ ਸਖਤੀ ਕਰੋ, ਉੱਥੇ ਉਹਨਾਂ ਨੂੰ ਵੀ ਚਾਹੀਦਾ ਵੀ ਕੋਈ ਨਾ ਕੋਈ ਉਹ ਲੈ ਜੋ ਤੁਸੀਂ ਮਤਲਬ ਕਾਨੂੰਨ ਦਾ ਵੀ ਕੁਛ ਐਸਾ ਮਤਲਬ ਪੱਖ ਹੋਵੇ ਕਿ ਉਹਨੂੰ ਜ਼ਮਾਨਤ ਛੇਤੀ ਨਾ ਹੋਵੇ।
ਦੇਖੀਏ, ਬੇਲ, ਮੈਂ ਸਾਰਿਆਂ ਦੇ ਨੌਲੇਜ ਦੇ ਲਈ ਦੱਸ ਦੂੰ, ਬੇਲ ਪੁਲਿਸ ਦੇ ਹੱਥ ਦੀ ਚੀਜ਼ ਨਹੀਂ ਹੈ। ਬੇਲ ਕੋਰਟ ਦਾ ਮਸਲਾ ਹੈਗਾ, ਕੋਰਟ ਦੇ ਦਿੰਦੀ ਹੈ। ਉਹ ਕਾਨੂੰਨ ਨੂੰ ਚੇਂਜ ਕਰਨ ਦਾ ਜੋ ਹੈਗਾ, ਉਹ ਵੀ ਅਸੀਂ ਤੁਹਾਡਾ ਪੁਆਇੰਟ ਲੈ ਕੇ ਸਰਕਾਰ ਤੱਕ ਆਹ ਵਾਲੀ ਚੀਜ਼ ਪਹੁੰਚਾ ਦਿੰਦੇ ਹਾਂ। ਬਟ ਆਹ ਕੋਰਟ ਦਾ ਮਸਲਾ ਹੈਗਾ, ਪੁਲਿਸ ਦਾ ਇਹਦੇ ਵਿੱਚ ਕੋਈ ਰੋਲ ਜ਼ਿਆਦਾ ਹੈ ਨਹੀਂ। ਅਸੀਂ ਲੇਕਿਨ ਫਿਰ ਵੀ ਟਰਾਈ ਕਰਦੇ ਹਾਂ। ਤੁਹਾਡੇ ਸਾਰੇ ਦੀ ਨੌਲੇਜ ਦੇ ਲਈ ਮੈਂ ਦੱਸਣਾ ਚਾਹੁੰਦੀ ਹੂੰ ਕਿ ਹਰ ਜੋ ਵੀ ਬੇਲ ਲੱਗਦੀ ਹੈਗੀ, ਪੁਲਿਸ ਉਹਨੂੰ ਕੰਟੈਸਟ ਹੀ ਕਰਦੀ। ਕੰਟੈਸਟ ਦਾ ਮਤਲਬ ਉਹਦਾ ਵਿਰੋਧ ਹੀ ਕਰਦੀ ਹੈ। ਪੁਲਿਸ ਉੱਥੇ ਖੜਦੀ ਹੈਗੀ ਤਾਂ ਕਿ ਜਿੰਨੇ ਵੀ ਮੁਜਰਿਮ ਹੈ, ਉਹਨਾਂ ਨੂੰ ਜ਼ਮਾਨਤ ਨਾ ਮਿਲੇ। ਫਿਰ ਵੀ ਆਹ ਕੋਰਟ ਦਾ ਮਸਲਾ ਹੈਗਾ ਔਰ ਤੁਹਾਡਾ ਜੋ ਸੁਜੈਸ਼ਨ ਹੈਗਾ, ਅਸੀਂ ਇਹਨੂੰ ਟੇਕ ਅਪ ਕਰਦੇ ਹਾਂ। ਅਸੀਂ ਤੁਹਾਡਾ ਜੋ ਵੀ ਸੁਝਾਅ ਹੈ, ਇਹਨੂੰ ਅਸੀਂ ਪ੍ਰੋਪਰ ਚੈਨਲਾਂ ਦੇ ਰਾਹੀਂ ਸੀਨੀਅਰ ਆਫੀਸਰ ਤੱਕ ਪਹੁੰਚਾ ਦੇਂਗੇ।
ਮੈਡਮ, ਇਹ ਠੀਕ ਹੈ ਵੀ ਜਿਹੜਾ ਪੁਲਿਸ ਨੇ ਤਾਂ ਕਰਨਾ, ਉਹ ਮਤਲਬ ਜਿਸ ਤਰ੍ਹਾਂ ਜੋ ਕਾਨੂੰਨ ਬਣਿਆ ਹੋਇਆ, ਉੱਥੇ ਕਾਨੂੰਨ ਦੇ ਮੁਤਾਬਕ ਹੀ ਉੱਥੇ ਆਰਡਰ ਹੋਣਾ, ਉਵੇਂ ਬੇਲ ਮਿਲਣੀ ਹੈ।
ਸਾਡਾ ਵੀ ਬੇਨਤੀ ਕਰਨ ਦਾ ਮਤਲਬ ਇਹ ਵੀ ਕਾਨੂੰਨ ਵੀ ਕੁਛ ਇਸ ਤਰ੍ਹਾਂ ਰੱਖਿਆ ਜਾਵੇ।
ਨਹੀਂ, ਉਹ ਪਹੁੰਚਾ ਦਿਆ ਜੀ,
ਦੇਖੋ, ਜਿਹੜੀ ਪੰਜਾਬ ਸਟੇਟ ਲੈਜਿਸਲੇਟਿਵ ਅਸੈਂਬਲੀ ਜੇ ਪਾਸ ਕਰਦੀ ਹੈ ਤਾਂ court is bound to act upon that.
ਉਹੀ ਮੈਂ ਕਹਿ ਰਹੀ ਹਾਂ ਨਾ ਜੀ, ਤੁਹਾਡਾ ਸੁਜੈਸ਼ਨ is well taken ਤੇ ਅਸੀਂ ਤੁਹਾਡੇ ਸੁਝਾਅ ਨੂੰ ਜ਼ਰੂਰ ਪਹੁੰਚਾ ਦੇਂਗੇ। ਮੈਂ ਆਹੀ ਕਹਿ ਰਹੀ ਹੂੰ ਕਿ ਉੱਥੇ ਚੇਂਜ ਦੀ ਜੋ ਲੋੜ ਹੈਗੀ, ਪੁਲਿਸ ਨਹੀਂ ਕਰ ਸਕਦੀ, ਪਰ ਅਸੀਂ ਜੋ ਤੁਹਾਡਾ ਸੁਜੈਸ਼ਨ ਹੈ, ਇਹਨੂੰ ਪ੍ਰੋਪਰ ਚੈਨਲਸ ਕੇ ਥਰੂ ਅਸੀਂ ਉੱਪਰ ਪਹੁੰਚਾ ਦੇਂਗੇ।
ਇੱਕ ਜਿਵੇਂ ਜੀ ਤੁਹਾਡਾ SHO ਜਾਂ DSP ਕੋਈ ਮੁਲਾਜ਼ਮ ਨਸ਼ੇ ਵਾਲੇ ਫੜ ਲਿਆਉਂਦਾ ਹੈ, ਤਾਂ ਉਹ ਕੀ ਕਰਦੇ ਨੇ, ਉਹਨਾਂ ਦੀ ਵੀ ਇੱਕ ਯੂਨਿਟ ਬਣੀ ਹੋਈ ਹੈ, ਉਹ ਸਾਰੇ ਮੈਸੇਜ ਦੇ ਦਿੰਦੇ ਨੇ, ਮੈਸੇਜ ਦੇ ਕੇ ਉਹ ਧਰਨਾ ਲਾ ਦਿੰਦੇ ਨੇ।
ਜੀ।
ਤੁਸੀਂ ਧਰਨਾ ਚੁਕਾਉਣ ਦੀ ਮਾਰੇ ਆਪਦੇ ਮੁਲਾਜ਼ਮ ਦੀ ਬਲੀ ਦੇ ਦਿੰਦੇ ਹੋ।
ਨਹੀਂ,
ਇਹ ਮੁਲਾਜ਼ਮਾਂ ਨੂੰ ਜੇ ਤੁਸੀਂ ਸ਼ਾਬਾਸ਼ੀ ਦੇਵੋਗੇ ਹੋ ਤਾਂ ਚੰਗਾ। ਉਹ ਕੀ, ਉਹਨੂੰ ਮੁਲਾਜ਼ਮ ਨੂੰ ਲਾਈਨ ਹਾਜ਼ਰ ਕਰਤਾ, ਉਹਦੇ ਨਾਲ ਆਮ ਮੁਲਾਜ਼ਮਾਂ ਦਾ, ਤੁਹਾਡਿਆਂ ਦਾ ਦਿਲ ਟੁੱਟ ਜਾਂਦਾ ਵੀ ਮੈਂ ਕਾਹਨੂੰ ਕੰਮ ਕਰਾਂ। ਇਹ ਕੰਮ ਵੀ ਤਾਂ ਪੁਲਿਸ ਘੱਟ ਕਰ ਰਹੀ ਹੈ।
ਮੈਂ ਆਹ ਵਾਲੀ ਚੀਜ਼ ਦੇ ਵੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਦੇਖੀਏ, ਵਨ ਆਫ the incident
ਉਹਨਾਂ ਦੇ ਫੜ ਕੇ ਪੰਜ ਚਾਰ ਬੰਦਿਆਂ ਤੇ ਹੋਰਾਂ ਦੇ ਜਿਹੜੇ ਧਰਨਾ ਲਾਉਂਦੇ ਨੇ, ਪਰਚਾ ਦਿਓ
ਇੱਕ ਸੈਕਿੰਡ, ਇੱਕ ਸੈਕਿੰਡ ਸਰਦਾਰ ਜੀ, ਇੱਕ ਸੈਕਿੰਡ। ਦੇਖੀਏ, ਇੱਕ ਆਧੇ ਇਨਸੀਡੈਂਟ ਦਾ ਤਾਂ ਮੈਂ ਨਹੀਂ ਉਹ ਦੱਸ ਸਕਦੀ ਮੈਂ ਓਵਰਆਲ, ਕਿਉਂਕਿ ਮੈਂ ਵੀ ਹੁਣੇ ਇੱਥੇ ਨਵੀਂ ਆਈ ਹੂੰ। ਤੇ ਮੈਂ ਤੁਹਾਨੂੰ ਉੱਦਾਂ ਦੱਸਣਾ ਚਾਹੁੰਦੀ ਆ ਵੀ ਸਾਰਿਆਂ ਦੇ ਲਈ ਕਿ ਜੋ ਸਾਡੇ ਪ੍ਰੈਜ਼ੈਂਟ DGP ਸਾਹਿਬ ਹੈ, ਉਹ ਜੋ ਤੁਸੀਂ ਕਹਿ ਰਹੇ ਹੋ ਸ਼ਾਬਾਸ਼ੀ ਵਾਲਾ, ਉਹ ਉਹਨਾਂ ਨੇ I think ਸਭ ਤੋਂ ਜ਼ਿਆਦਾ ਜੋ ਕਮੈਂਡੇਸ਼ਨ ਡੈਸਕ, ਸਭ ਤੋਂ ਜ਼ਿਆਦਾ ਜੋ CC1 certificate ਸਾਡੇ ਹੁੰਦੇ ਹੈ, ਸਭ ਤੋਂ ਜ਼ਿਆਦਾ ਕੈਸ਼ ਰਿਵਾਰਡਸ ਔਰ ਸਭ ਤੋਂ ਜ਼ਿਆਦਾ ਜੋ ਹੱਲਾਸ਼ੇਰੀ ਦੀ ਹੈ, ਉਹ ਆ ਵਾਲੇ DGP ਸਾਹਿਬ ਨੇ ਬਹੁਤ ਜ਼ਿਆਦਾ ਦਿੱਤੀ ਹੈ। ਹਾਲੇ ਅੱਗੇ ਵੀ ਦਿੰਦੇ ਰਹਿੰਦੇ ਤੇ ਉਹ ਗੁੱਡ ਵਰਕ ਨੂੰ ਅਪਰੀਸ਼ੀਏਟ ਕਰਦੇ ਹੈ। ਵਨ ਆਫ the incident ਦਾ ਮੈਨੂੰ ਪਤਾ ਨਹੀਂ ਕਿਹੜੇ ਇਨਸੀਡੈਂਟ ਦਾ ਤੁਸੀਂ ਕਹਿ ਰਹੇ ਹੋ।
ਜਿਹੜੇ ਤੁਹਾਡੇ ਤੋਂ ਪਹਿਲਾਂ SSP ਸਾਹਿਬ ਗਏ ਨੇ, ਉਹ ਮੁਲਾਜ਼ਮਾਂ ਦੀ ਖਾਸੀ ਮੇਰ ਕਰਦੇ।
ਪਹਿਲਾਂ ਵਾਲੇ ਦੇ ਤਾਂ ਮੈਂ
ਜਦੋਂ SSP ਉਹ ਨਹੀਂ ਪੈਰ ਲਾਊ, ਮੁਲਾਜ਼ਮ ਗਾਹਾਂ ਕਾਹਨੂੰ ਪੈਰ ਲਾਉਣਗੇ?
ਚਲਿਏ, ਪਹਿਲੇ ਵਾਲੇ ਦੇ ਤਾਂ ਨਹੀਂ ਗੱਲ ਕਰਦੇ, ਮੈਂ ਉਹਨਾਂ ਦੇ ਬਾਰੇ ਨਹੀਂ ਕਹਿ ਸਕਦੀ ਕੁਝ, ਮੈਨੂੰ ਪਤਾ ਵੀ ਨਹੀਂ ਕਿਸ ਇਨਸੀਡੈਂਟ ਬਾਰੇ ਤੁਸੀਂ ਕਹਿ ਰਹੇ ਹੋ।
ਉਹ ਤਾਂ ਠੀਕ ਹੈ ਜੀ, ਜਾਣੀ ਮੁਲਾਜ਼ਮਾਂ ਦੀ, ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਤੇ ਘੱਟੋ ਘੱਟ SSP ਦਾ ਸਿਰ ਤੇ ਹੱਥ ਹੋਣਾ ਚਾਹੀਦਾ, ਤਾਂ ਉਹ ਕੰਮ ਕਰਨਗੇ।
ਆਪਣੇ ਮੁਲਾਜ਼ਮਾਂ ਦੇ ਅੱਛੇ ਕੰਮ ਦੇ ਪਿੱਛੇ ਜ਼ਰੂਰ ਖੜੇ। ਲੇਕਿਨ ਅਗਰ ਕੋਈ ਪੁਲਿਸ ਦਾ ਵੀ ਕੋਈ ਮੁਲਾਜ਼ਮ ਅਗਰ ਕੁਝ ਕਿਤੇ ਤੁਹਾਨੂੰ ਲੱਗਦਾ ਹੈਗਾ ਕਿ ਕੁਝ ਗਲਤ ਹੋਇਆ ਪੁਲਿਸ ਵੱਲੋਂ, ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ। ਅਸੀਂ ਉਹ ਵੀ ਜੋ ਸਾਡਾ ਡਿਪਾਰਟਮੈਂਟ ਲਈ ਬਣਦਾ ਹੈਗਾ, ਅਸੀਂ ਜ਼ਰੂਰ ਉਹਦੇ ਉੱਪਰ ਵੀ ਐਕਸ਼ਨ ਲਵਾਂਗੇ।
ਇੱਕ ਮੈਡਮ ਸਰ ਮੇਰਾ
ਅੱਜ ਪੰਜਾਬ ਸਰਕਾਰ ਨੇ ਜੋ ਇੱਕ ਮੁਹਿੰਮ ਚਲਾਈ ਹੈ ਨਸ਼ੇ ਵਿਰੁੱਧ ਯੁੱਧ, ਉਹਦੇ ਅੰਡਰ ਹੀ ਪੰਜਾਬ ਪੁਲਿਸ ਵੱਲੋਂ ਇੱਕ ਸੰਪਰਕ ਮੁਹਿੰਮ ਛੇੜੀ ਗਈ ਹੈ, ਜਿਹਦੇ ਅੰਡਰ ਅੱਜ ਪੰਜ ਡਿਸਟ੍ਰਿਕਟਸ ਦੇ ਅੰਦਰ ਪਬਲਿਕ ਮੀਟਿੰਗਸ ਕੀਤੀ ਗਈ ਤੇ ਖੰਨਾ ਵੀ ਉਹਨਾਂ ਦੇ ਵਿੱਚੋਂ ਇੱਕ ਸੀਗਾ। ਤੇ ਖੰਨਾ ਪੁਲਿਸ ਨੇ 45 ਅਲੱਗ-ਅਲੱਗ ਥਾਵਾਂ ਦੇ ਅੰਡਰ ਦੇ ਥਾਵਾਂ ਮੇ ਟੋਟਲ 2.5 ਤੋਂ 3000 ਲੋਕਾਂ ਦੇ ਨਾਲ ਅੱਜ ਮੀਟਿੰਗਸ ਕੀਤੀ ਹੈ, ਜਿਨ੍ਹਾਂ ਦੇ ਵਿੱਚੋਂ 60 ਦੇ ਅਰਾਊਂਡ ਅਸੀਂ ਪਿੰਡ ਕਵਰ ਕੀਤੇ ਹੈ। ਸਾਡੇ ਵਰਦੀ DGP ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਮਿਲੇ ਸੀਗੇ ਸਾਨੂੰ ਕਿ ਲੋਕਾਂ ਦੇ ਨਾਲ ਵਨ ਟੂ ਵਨ ਗੱਲ ਕਰਨੀ ਹੈਗੀ, ਲੋਕਾਂ ਦੇ ਨਾਲ ਟਾਈ ਅਪ ਰੱਖਣਾ ਹੈਗਾ, ਲੋਕੀ ਹੀ ਸਾਨੂੰ ਦੱਸਣਗੇ ਕਿੱਥੇ ਡਰੱਗ ਵਿਕਦਾ ਹੈਗਾ ਤੇ ਕਿਵੇਂ ਉਹਦੀ ਰੋਕਥਾਮ ਕੀਤੀ ਜਾ ਸਕਦੀ ਹੈ। ਤੇ ਅੱਜ ਦੀ ਮੁਹਿੰਮ ਉਹੀ ਚੀਜ਼ ਨੂੰ ਫੋਲੋ ਕਰਦੇ ਹੋਏ ਸੀਗੀ। ਤੇ ਜਦੋਂ ਅੱਜ ਮੈਂ ਵੀ ਆਪ ਪਿੰਡਾਂ ਦਾ ਦੌਰਾ ਕੀਤਾ ਹੈਗਾ ਤੇ ਉੱਥੇ ਮੈਂ ਲੋਕਾਂ ਨੂੰ ਮਿਲ ਕੇ ਆਈ ਹੂੰ ਤੇ ਮੇਰੇ ਸਾਰੇ ਕੇ ਸਾਰੇ ਡੀਐਸਪੀਜ਼ ਤੇ ਮੇਰੇ ਸਾਰੇ ਐਸਐਚਓਜ਼ ਬਾਹਰ ਸੀਗੇ। ਅਸੀਂ ਸਾਰੇ ਅੱਜ ਪਬਲਿਕ ਦੇ ਨਾਲ ਮੀਟਿੰਗ ਕਰ ਰਹੇ ਸੀਗੇ ਤੇ ਕੁਝ ਜੋ ਇੰਪੋਰਟੈਂਟ ਪੁਆਇੰਟਸ ਅੱਜ ਦੀ ਮੀਟਿੰਗਸ ਤੋਂ ਨਿਕਲ ਕੇ ਆਏ ਹੈ, ਉਹ ਆਹੀ ਹੈ ਕਿ ਇੱਕ ਤਾਂ ਜੋ ਪੰਜਾਬ ਪੁਲਿਸ ਨੇ ਇੱਕ ਯੁੱਧ ਨਸ਼ੇ ਵਿਰੁੱਧ ਜੋ ਛੇੜਾ ਹੈ ਔਰ ਉਹਦੇ ਅੰਡਰ ਜੋ ਡਿਫਰੈਂਟ ਡਿਫਰੈਂਟ ਆਪਰੇਸ਼ਨਸ ਕੀਤੇ ਹੈ ਪਿਛਲੇ ਬੀਤੇ ਕੁਝ ਦਿਨਾਂ ਦੇ ਵਿੱਚ, ਲੋਕਾਂ ਦੇ ਅੰਦਰ ਉਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਹੋਪ ਹੈ। ਲੋਕੀ ਬਹੁਤ ਜ਼ਿਆਦਾ ਸੰਤੁਸ਼ਟ ਵੀ ਹੈ ਤੇ ਕਹੀਂ ਨਾ ਕਹੀਂ ਹੋਪਫੁਲ ਵੀ ਹੈ ਕਿ ਹੁਣ ਪੰਜਾਬ ਪੁਲਿਸ ਨੇ ਨਸ਼ੇ ਨੂੰ ਖਤਮ ਕਰਕੇ ਹੀ ਮੰਨਣਾ ਹੈਗਾ। ਤੇ ਹੁਣ ਜੋ ਲੋਕੀ ਹੈ, ਉਹ ਵੀ ਵੱਧ ਚੜ੍ਹ ਕੇ ਸਾਡੇ ਸਪੋਰਟ ਦੇ ਲਈ ਅੱਗੇ ਆ ਰਹੇ ਹੈ। ਮੈਨੂੰ ਰੋਜ਼ ਦਿਨ ਮੇਂ ਕਈ ਕਈ ਲੋਕੀ ਮੈਸੇਜੇਸ ਕਰ ਰਹੇ ਕਿ ਮੈਡਮ, ਤੁਸੀਂ ਸਾਡਾ ਆਹ ਵਾਲਾ ਏਰੀਆ ਵੀ ਦੇਖੋ, ਇੱਥੇ ਆਹ ਬੰਦਾ ਕਰਦਾ ਹੈਗਾ। ਅਸੀਂ ਸਾਰੇ ਕੇ ਸਾਰੇ ਡਰੱਗ ਪੈਡਲਰਸ ਦੀ ਲਿਸਟ ਬਣਾ ਲਈ ਹੈਗੀ ਤੇ ਹੁਣ ਅਸੀਂ ਰੋਜ਼ ਕਾ ਰੋਜ਼ ਕੰਟੀਨਿਊਡ ਸਾਡਾ ਮਤਲਬ ਇਹ ਐਫਰਟ ਰਹੇਗਾ। ਆ ਜਿਹੜੀ ਅਸੀਂ ਮੁਹਿੰਮ ਛੇੜੀ ਹੈ, ਇਹ ਅਸੀਂ ਜਿਸ ਮੋਮੈਂਟਮ ਦੇ ਨਾਲ ਅਸੀਂ ਸ਼ੁਰੂ ਕੀਤੀ, ਉਹ ਮੋਮੈਂਟਮ ਅਸੀਂ ਮੇਨਟੇਨ ਕਰਾਂਗੇ। ਤੇ ਉਹਦੇ ਨਾਲ ਨਾਲ ਜਿਹੜੇ ਕਿ ਲੋਕਾਂ ਨੇ ਸਾਨੂੰ ਸੁਜੈਸ਼ਨ ਦਿੱਤੇ ਹੈ ਡੀ ਐਡਿਕਸ਼ਨ ਬਾਰੇ, ਉਹ ਵੀ ਅਸੀਂ ਨੋਟ ਡਾਊਨ ਕੀਤੇ ਹੈ। ਕੁਝ ਪਿੰਡਾਂ ਦੇ ਸੁਜੈਸ਼ਨ ਸੀਗੇ ਕਿ ਸਾਡੇ ਇੱਥੇ ਸਪੋਰਟਸ ਇਨਫਰਾਸਟ੍ਰਕਚਰ ਬਣਾਉਣ ਦੀ ਲੋੜ ਹੈ। ਕੁਝ ਪਿੰਡਾਂ ਦੇ ਸੁਜੈਸ਼ਨ ਸੀਗੇ ਕਿ ਸਾਨੂੰ ਸਪੋਰਟਸ ਦੇ ਕੋਚਿਸ ਦੀ ਲੋੜ ਹੈਗੀ। ਕੁਝ ਨੇ ਦੱਸਿਆ ਕਿ ਸਾਡੇ ਇੱਥੇ ਕੁਝ ਅਸੀਂ ਸਕਿਲਿੰਗ ਦੀ ਲੋੜ ਹੈਗੀ, ਕੁਝ ਕਾਰੋਬਾਰ ਅਗਰ ਕੁਝ ਸ਼ੁਰੂ ਕਰਨਾ ਚਾਹੁੰਦਾ ਹੈ ਕੋਈ ਪਰਸਨ, ਕੋਈ ਗ੍ਰਹਿ ਉਦਯੋਗ ਲਾਣਾ ਚਾਹੁੰਦਾ ਹੈ, ਤਾਂ ਉੱਥੇ ਸਰਕਾਰ ਕਿਵੇਂ ਸਾਡੀ ਮਦਦ ਕਰ ਸਕਦੀ ਹੈ। ਤਾਂ ਅਸੀਂ ਸਾਰੇ ਕੇ ਸਾਰੇ ਸੁਜੈਸ਼ਨ ਨੂੰ ਨੋਟ ਕੀਤਾ ਹੈਗਾ। ਅਸੀਂ ਪ੍ਰੋਪਰ ਚੈਨਲਸ ਕੇ ਥਰੂ ਸਰਕਾਰ ਤੱਕ ਉਹ ਪਹੁੰਚਾਏਂਗੇ। ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈਗਾ ਤੇ ਕਿਵੇਂ ਉਹ ਜੋ ਡੀ ਐਡਿਕਸ਼ਨ ਵਾਲੀ ਸਾਡੀ ਸਰਕਾਰ ਦੀ ਇੱਕ ਮੁਹਿੰਮ ਹੈਗੀ, ਉਹਦੇ ਵਿੱਚ ਕਿਵੇਂ ਉਹ ਆਪਣਾ ਯੋਗਦਾਨ ਦੇ ਸਕਦੇ, ਕਿਵੇਂ ਜੋ ਨਸ਼ੇ ਦੇ ਐਡਿਕਟਸ ਹੈ, ਜੋ ਨਸ਼ੇ ਦੇ ਆਦੀ ਹੋ ਚੁੱਕੇ ਹੈ, ਉਹਨਾਂ ਨੂੰ ਅਸੀਂ ਕਿਵੇਂ ਉਸ ਦਲਦਲ ਤੋਂ ਬਾਹਰ ਕੱਢਣਾ ਹੈਗਾ ਔਰ ਕਿਵੇਂ ਅਸੀਂ ਉਹਨਾਂ ਨੂੰ ਸੁਸਾਇਟੀ ਦਾ ਵਾਪਸ ਇੱਕ ਹੈਲਦੀ ਪਾਰਟ ਬਣਾਉਣਾ ਹੈ, ਉਹਦੇ ਨਾਲ ਉਸ ਚੀਜ਼ ਦੇ ਉੱਪਰ ਵੀ ਸਾਡੇ ਡਿਸਕਸ਼ਨਸ ਹੋਏ। ਤੇ ਅੱਜ ਦੀ ਮੀਟਿੰਗ ਸਾਡੀ ਬਹੁਤ ਜ਼ਿਆਦਾ ਫਰੂਟਫੁਲ ਰਹੀ ਹੈ ਤੇ ਅੱਗੇ ਵੀ I think ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸਕਸੈਸਫੁਲ ਸਟੋਰੀਜ਼ ਦੱਸਾਂਗੇ ਜਿੱਥੇ ਲੋਕੀ ਨਸ਼ਾ ਛੱਡ ਕੇ ਬਾਹਰ ਨਿਕਲੇ ਹੋਣ। ਤੇ ਉਹਦੇ ਨਾਲ ਨਾਲ ਫਾਈਨਲੀ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਆਹੀ ਸੰਦੇਸ਼ ਦੇਣਾ ਚਾਹੁੰਦੀ ਹੂੰ ਕਿ ਪੰਜਾਬ ਪੁਲਿਸ ਫੁੱਲੀ ਡੈਡੀਕੇਟਿਡ ਹੈ ਔਰ ਤੁਸੀਂ ਵੀ ਸਾਨੂੰ ਦੱਸੋ। ਪੰਜਾਬ ਪੁਲਿਸ ਨੇ ਬੀਤੇ ਕੁਝ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਵੱਡੇ ਵੱਡੇ ਐਕਸ਼ਨਸ ਲਿੱਤੇ ਹੈ ਡਰੱਗ ਪੈਡਲਰਸ ਦੇ ਅਗੇਂਸਟ, ਤੇ ਉਹ ਵਾਲੇ ਸਾਡੇ ਐਕਸ਼ਨਸ ਹੋਰ ਵੀ ਅੱਗੇ ਵਧਣਗੇ ਤੇ ਅਸੀਂ ਹੋਰ ਡੈਡੀਕੇਸ਼ਨ ਦੇ ਨਾਲ ਪੰਜਾਬ ਨੂੰ ਡਰੱਗ ਫ੍ਰੀ ਸਟੇਟ ਬਣਾਉਣ 'ਚ ਕਾਮਯਾਬ ਹੋਵਾਂਗੇ।
ਮੈਮ, ਜਿਹੜੇ ਡਰੱਗਸ ਵੇਚਦੇ ਨੇ, ਸਮਗਲਿੰਗ ਕਰਦੇ ਨੇ ਜਾਂ ਨਸ਼ਾ ਕਰਦੇ ਨੇ ਮੋਟੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸੇਲ
ਉਹਨਾਂ ਨੂੰ ਜੀ ਆਹੀ ਮੈਸੇਜ ਹੈਗਾ ਕਿ ਪੁਲਿਸ ਨੇ ਛੱਡਣਾ ਨਹੀਂ ਉਹਨਾਂ ਨੂੰ, ਤੇ ਪੁਲਿਸ ਨੇ, ਇਨਫੈਕਟ ਪੂਰੀ ਸਰਕਾਰ ਨੇ ਪੂਰਾ ਦਾ ਪੂਰਾ ਇੱਕ ਪਲਾਨ ਬਣਾ ਲਿਆ ਹੈਗਾ। ਪਹਿਲਾਂ ਪੁਲਿਸ ਸਿਰਫ ਇੱਕ ਐਨਫੋਰਸਮੈਂਟ ਏਜੰਸੀ ਹੋਣ ਕਾਰਨ ਪੁਲਿਸ ਇੱਕ ਖਾਲੀ ਐਨਫੋਰਸਮੈਂਟ ਵਾਲੇ ਪੱਖੋਂ ਜ਼ਿਆਦਾ ਕੰਮ ਕਰ ਪਾਉਂਦੀ ਸੀਗੀ। ਹੁਣ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ ਤੇ ਸਾਰੇ ਕੇ ਸਾਰੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਇਕੱਠਾ ਕਰਕੇ ਇੱਕ ਟੀਮ ਵਾਂਗੂ ਕੰਮ ਕਰਨ ਦੇ ਲਈ ਉਹਨਾਂ ਨੇ ਨਿਰਦੇਸ਼ ਦਿੱਤੇ ਹੈ। ਤੇ ਉਹਦੇ ਅੰਡਰ ਹੀ ਸਾਡਾ ਸਿਵਲ ਡਿਪਾਰਟਮੈਂਟ ਦੇ ਨਾਲ ਇੱਕ ਸਾਂਝੀ ਮੁਹਿੰਮ ਹੈਗੀ। ਉਹਦੇ ਅੰਡਰ ਜੋ ਵੀ ਲੀਗਲ ਕਾਰਵਾਈਆਂ ਹੈ, ਅਸੀਂ ਸਾਂਝੇ ਤੌਰ ਤੇ ਲੈ ਕੇ ਜੋ ਡਰੱਗਸ ਦੀ ਕਮਰ ਨੂੰ ਅਸੀਂ ਤੋੜਨਾ ਹੈ ਇਸ ਵਾਰੀ ਤੇ ਬਿਲਕੁਲ ਇਹਨੂੰ ਉੱਠਣ ਨਹੀਂ ਦੇਣਾ ਹੈ। ਤਾਂ ਉਹੀ ਸਾਡਾ ਉਹਨਾਂ ਦੇ ਲਈ ਮੈਸੇਜ ਹੈਗਾ ਕਿ ਅਗਰ ਤੁਸੀਂ ਡਰੱਗ ਦਾ ਕੰਮ ਕਰਦੇ ਹੋ, ਤਸਕਰੀ ਕਰਦੇ ਹੋ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਖਰਾਬ ਕਰਦੇ ਹੋ, ਯੂਥ ਨੂੰ ਖਰਾਬ ਕਰਦੇ ਹੋ, ਤੇ ਜਾਂ ਤਾਂ ਤੁਸੀਂ ਪੰਜਾਬ ਨੂੰ ਛੱਡ ਦਿਓ ਜਾਂ ਨਸ਼ਾ ਵੇਚਣਾ ਛੱਡ ਦਿਓ, ਕਿਉਂਕਿ ਅਸੀਂ ਤਾਂ ਤੁਹਾਨੂੰ ਨਹੀਂ ਛੱਡਣਾ ਅਗਰ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਨੂੰ ਵੇਚੋਗੇ।
ਮੈਡਮ, ਜਿਵੇਂ ਲੋਕ ਡਰਦੇ ਆ ਵੀ ਕੋਈ ਜਿਵੇਂ ਅਸੀਂ ਦੱਸਤਾ ਤਾਂ ਪੁਲਿਸ ਅੱਗੇ ਨਾ ਉਹਨਾਂ ਨੂੰ, ਤਸਕਰਾਂ ਨੂੰ ਨਾ ਦੱਸ ਦੇਵੇ ਨਾ, ਉੱਦਾਂ ਦਾ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਹਾਂ ਜੀ, ਜਿਵੇਂ ਮੈਂ ਤੁਹਾਨੂੰ ਥੋੜ੍ਹੀ ਦੇਰ ਪਹਿਲਾਂ ਦੱਸਿਆ ਕਿ ਮੈਨੂੰ ਬੀਤੇ ਕੁਝ ਦਿਨਾਂ ਦੇ ਵਿੱਚ ਬਹੁਤ ਸਾਰੇ ਮੈਸੇਜੇਸ ਉੱਦਾਂ ਹੀ ਆ ਚੁੱਕੇ, ਤੋ ਅਸੀਂ ਉਹਨਾਂ ਦੇ ਨਾਂ ਵਗੈਰਾ ਕਿੱਥੇ ਨਹੀਂ ਦੱਸਦੇ। ਅਸੀਂ ਆਪਣਾ ਉਹਨਾਂ ਦੇ ਜੋ ਵੀ ਸਾਡੇ ਕੋਲ ਇਨਪੁਟਸ ਆਏ, ਉਹਨਾਂ ਨੂੰ ਯੂਜ਼ ਕਰਦੇ ਹੋਏ ਅਸੀਂ ਲਿਸਟਿੰਗ ਕਰ ਰਹੇ ਹਾਂ। ਸਾਡੀ ਪੁਰਾਣੀ ਵੀ ਲਿਸਟ ਬਣੀ ਹੈ, ਰੋਜ਼ ਅਸੀਂ ਫਰੈਸ਼ ਲਿਸਟ ਵੀ ਬਣਾ ਰਹੇ ਹਾਂ। ਤੋ ਜਿਹੜੇ ਵੀ ਬੰਦੇ ਨੇ ਦੱਸਣਾ ਹੈ ਸਾਨੂੰ, ਉਹ ਦੱਸ ਦੇ। ਦੂਜਾ ਹੈਗਾ ਕਿ ਅਨੋਨਿਮਸ ਤਰੀਕੇ ਨਾਲ ਵੀ ਸਾਡੇ ਨਾਲ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ ਹੈ। ਤੀਜੀ ਚੀਜ਼ ਹੈਗੀ, ਪੰਜਾਬ ਪੁਲਿਸ ਵੱਲੋਂ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਟਿਪ ਲਾਈਨ ਹੈਗੀ, ਉਹਦਾ ਨੰਬਰ ਵੀ ਲੋਕਾਂ ਦੇ ਨਾਲ ਸਾਂਝਾ ਕੀਤਾ ਗਿਆ ਹੈਗਾ। 112 ਦੀ ਸਾਡੀ ਜੋ ਹੈਲਪਲਾਈਨ ਹੈ, ਉੱਥੇ ਸਾਡੇ ਨਾਲ ਸ਼ੇਅਰ ਕਰ ਦੇਣ ਤੇ ਸਾਨੂੰ ਡਾਇਰੈਕਟਲੀ ਵੀ ਅਪਰੋਚ ਕਰ ਸਕਦੇ ਤੇ ਅਸੀਂ ਉਹਨਾਂ ਦੀ ਆਇਡੈਂਟੀਟੀ ਨੂੰ ਰਿਵੀਲ ਨਹੀਂ ਕਰਦੇ। ਅਸੀਂ ਸਿਰਫ ਇਨਫੋਰਮੇਸ਼ਨ ਚਾਹੁੰਦੇ ਹਾਂ। ਅਸੀਂ ਆਇਡੈਂਟੀਟੀ ਆਫ ਇਨਫੋਰਮੈਂਟ ਕਦੇ ਨਹੀਂ ਦੱਸਦੇ। ਤੇ ਲੋਕੀ ਵੱਧ ਚੜ੍ਹ ਕੇ ਸਾਨੂੰ ਦੱਸਣ, ਆਪਣੇ ਆਪਣੇ ਏਰੀਆ ਨੂੰ ਸਾਫ਼ ਕਰਨ ਦਾ ਜੋ ਰਿਸਪੌਂਸਿਬਿਲਿਟੀ ਹੈ, ਉਹ ਮੈਂ ਅੱਜ ਸਾਰੇ ਪਿੰਡਾਂ ਦੇ ਲੋਕਾਂ ਨੂੰ ਵੀ ਆਹੀ ਦੱਸ ਕੇ ਕਿ ਰਿਸਪੌਂਸਿਬਿਲਿਟੀ ਉਹਨਾਂ ਦੀ ਵੀ ਹੈ, ਉਹ ਸਾਨੂੰ ਦੱਸਣ। ਖਾਲੀ ਪੁਲਿਸ ਨਹੀਂ ਕਰ ਪਾਏਗੀ ਕਿਉਂਕਿ ਪੁਲਿਸ ਦਾ ਨੰਬਰ ਘੱਟ ਹੈ, ਲੋਕਾਂ ਦਾ ਜ਼ਿਆਦਾ ਹੈ, ਤਾਂ ਲੋਕੀ ਸਾਡੇ ਅੱਖ ਤੇ ਕੰਨ ਬਣ ਸਕਦੇ ਤੇ ਲੋਕੀ ਹੀ ਸਾਨੂੰ ਦੱਸਣਗੇ ਤਾਂ ਹੀ ਇੱਕ ਐਜ਼ ਜੋ ਲੋਕੀ ਹੈ ਉਹ ਸਾਡੇ ਫੋਰਸ ਮਲਟੀਪਲਾਇਰ ਵਾਂਗੂ ਕੰਮ ਕਰਨਗੇ। ਔਰ ਪੁਲਿਸ ਦੇ ਜਿੱਥੇ 500 ਨੰਬਰ ਹੈ, ਉੱਥੇ ਉਹੀ ਪੁਲਿਸ ਲੱਖਾਂ ਵਾਂਗੂ ਕੰਮ ਕਰ ਸਕਦੀ ਹੈ ਅਗਰ ਲੋਕੀ ਸਾਡੀ ਮਦਦ ਕਰਨਗੇ।
ਮੈਡਮ, ਕੋਈ ਐਸਾ ਨੰਬਰ ਜਿਹੜਾ ਮਤਲਬ ਪਬਲਿਕ ਆਮ ਤੁਹਾਡੇ ਨਾਲ ਅਟੈਚਮੈਂਟ ਕਰ ਸਕੇ, ਜੇ ਕੋਈ ਨਸ਼ਾ ਬੰਦਾ?
ਜੀ, ਮੇਰਾ ਤਾਂ ਨੰਬਰ ਸਾਰਿਆਂ ਦੇ ਕੋਲ ਹੀ ਹੈਗਾ, ਜਿਹੜਾ ਬੰਦਾ ਲੈਣਾ ਚਾਹੁੰਦਾ ਹੈ। ਤੇ ਬਾਕੀ ਜੋ ਸਾਡੇ ਟਿਪ ਲਾਈਨਸ ਹੈ, ਉਹ ਅਸੀਂ ਵੀ ਤੁਹਾਡੇ ਨਾਲ ਹੁਣ ਸ਼ੇਅਰ ਕਰ ਦੇਂਗੇ ਤੇ ਤੁਸੀਂ ਆਪਣੇ ਮੀਡੀਅਮ ਦੇ ਰਾਹੀਂ ਉਹਨੂੰ ਹੋਰ ਜ਼ਿਆਦਾ ਅੱਗੇ ਵਧਾ ਦਿਓ। ਤੇ ਸਭ ਤੋਂ ਜ਼ਿਆਦਾ ਸੌਖਾ ਨੰਬਰ ਜੋ ਉਹ 112 ਦਾ ਹੈਗਾ, ਉਹ ਤਾਂ ਯਾਦ ਕਰਨ ਦੀ ਵੀ ਲੋੜ ਨਹੀਂ ਹੈਗੀ। ਕੋਈ ਵੀ ਪਰਸਨ ਉਹਦੇ ਉੱਪਰ ਕਾਲ ਕਰਕੇ ਸਾਨੂੰ ਕੁਝ ਵੀ ਦੱਸ ਸਕਦਾ ਹੈਗਾ, ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹਾਂ।
ਮੈਡਮ, ਜਿਵੇਂ ਤੁਸੀਂ ਸਰਚ ਅਭਿਆਨ ਸ਼ੁਰੂ ਕੀਤਾ ਹੋਇਆ ਸੀ ਖੰਨੇ ਦੇ ਵਿੱਚ, ਕੋਈ ਐਸੇ ਲੱਭੇ ਤੁਹਾਨੂੰ ਵੀ ਜਿਹੜੇ ਏਰੀਏ ਐਸੇ ਜਿੱਥੇ ਕੋਈ ਨਸ਼ਾ?
ਕੁਝ ਕੁਝ ਏਰੀਆਜ਼ ਹੈ, ਉੱਥੇ ਹੀ ਕੱਲ੍ਹ ਸਰਚ ਕੀਤੀ ਗਈ ਸੀਗੀ ਤੇ ਬਾਕੀ ਵੀ ਹੋਰ ਵੀ ਏਰੀਆਜ਼ ਹੈ, ਟੂ ਮੇਨਟੇਨ that secrecy ਤੇ ਮੈਂ ਹਜੇ ਤੁਹਾਨੂੰ ਏਰੀਆ ਦਾ ਨਹੀਂ ਦੱਸੂੰਗੀ, ਬਟ ਸਾਡਾ ਪਲਾਨ ਬਣਾ ਹੋਇਆ ਹੈਗਾ, ਅਸੀਂ ਸਰਪ੍ਰਾਈਜ਼ ਐਲੀਮੈਂਟ ਦੇ ਨਾਲ ਹੀ ਉੱਥੇ ਸਰਚਿਸ ਕਰਨੀ ਹੈ। ਤੇ ਕੱਲ੍ਹ ਵੀ ਜੋ ਅਸੀਂ ਸਰਚ ਅਭਿਆਨ ਕੀਤਾ ਸੀਗਾ, ਉਹਦੇ ਉਸ ਦੇ ਅੰਦਰ ਅਸੀਂ 16 ਬੰਦੇ ਅਰੈਸਟ ਕੀਤੇ ਸੀਗੇ ਤੇ ਉਹ ਸਾਰੇ ਕੇ ਸਾਰੇ ਦੇ ਉੱਪਰ ਕੁਝ ਨਾ ਕੁਝ ਪਹਿਲਾਂ ਦੇ ਮੁਕੱਦਮੇ ਸੀਗੇ। ਕੁਝ ਲਾਈਵ ਕ੍ਰਾਈਮ ਕਰਦੇ ਫੜੇ ਗਏ ਸੀਗੇ, ਕੁਝ ਦੇ ਕੋਲੋਂ ਸਾਨੂੰ ਕੁਝ ਮੋਬਾਈਲ ਫੋਨ ਚੋਰੀ ਦੇ ਫੜੇ ਗਏ। ਇਦਾਂ ਦੇ ਅਸੀਂ ਕ੍ਰਿਮੀਨਲ ਐਲੀਮੈਂਟਸ ਨੂੰ ਕੱਲ 16 ਇਨ ਨੰਬਰਸ ਨੂੰ ਫੜੇ ਆ ਤੇ ਕੱਲ ਦੀ ਸਾਡੀ 6 FIRs ਵੀ ਦਰਜ ਹੋਈ ਸੀ।
ਮੈਮ, ਜਿਵੇਂ ਕਿ